ਕਲਾਂ ਇਹ ਜੋ ਹਾਦਸਾ ਹੋਇਆ ਹੈ ਐਕਸਲਸੀਅਰ ਸਕੂਲ ਬਟਾਲਾ ਦੀ ਬੱਸ ਦੀ ਗੀ ਇਹ ਅਣਜਾਣ ਸੀ ਡਰਾਈਵਰੇ ਰਸਤੇ ਕਰੇ ਬੱਸ ਨਹੀਂ ਆਈ ਇਹ ਰਸਤਾ ਛੋਟਾ ਸੀ ਅਗੇ ਰਾਸ ਹੋਣ ਦੇ ਕਰਕੇ ਉਹਨੇ ਵਿਚਾਰੇ ਨੇ ਇਧਰੋਂ ਦੀ ਪਾਲੀ ਉਹਦੀ ਅਣਗੇਲੀ ਵੀ ਕਹਿ ਲੋ ਜਾਂ ਪਹਿਲੀ ਵਾਰੀ ਹੋਇਆ ਇਸ ਰਸਤੇ ਬੱਸ ਆਈ ਆ ਇਸ ਵਜ੍ਹਾ ਦੇ ਨਾਲ ਇਹ ਐਕਸੀਡੈਂਟ ਹੋਇਆ ਇਹਦੇ ਵਿੱਚ ਮੇਰੇ ਹਣ ਤੋਂ ਪਹਿਲਾਂ ਬੱਚੇ ਕੱਢ ਲਏ ਗਏ ਆ ਤਕਰੀਬਨ ਕੋਈ 10 15 20 ਲਾਗੇ ਬੱਚੇ ਗਿੰਦੇ ਹੈਗੇ ਸੀਗੇ ਟੱਟਾਂ ਦਾ ਕੁਛ ਕਹਿੰਦੇ ਲੱਗੀਆਂ ਕੁਛ ਕਹਿੰਦੇ ਵੀ ਨਹੀਂ ਲੱਗੀਆਂ ਜੇ ਕੁਛ ਪੱਕਾ ਨਹੀਂ ਜੇ ਕਹਿ ਸਕਦੇ ਇੱਕ ਦੋ ਬੱਚੇ ਦੇ ਸ਼ਾਇ ਲੱਗੀ ਛੱਟ ਇਹ ਐਕਸਲਸ਼ੀਅਰ ਇਹ ਬਟਾਲੇ ਤੋਂ ਕੀ ਮੰਨ ਕਰਨਾ ਅਸੀਂ ਤਾਂ ਜੀ ਇਹ ਰਸਤੇ ਦਾ ਮਤਾ ਪਾਇਆ ਹੋਇਆ ਵਾ ਡੀਸੀ ਤੱਕ ਇਹਦੇ ਗਏ ਹੋਏ ਅਜੇ ਤੱਕ ਸਾਨੂੰ 8-9 ਮਹੀਨੇ ਹੋ ਗਏ ਰਸਤੇ ਦਾ ਕੋਈ ਹੱਲ ਨਹੀਂ ਹੋਇਆ ਅਸੀਂ ਦੇਖੋ ਸਾਡੇ ਪਿੰਡੋਂ ਦੋ ਰਸਤੇ ਹੁੰਦੇ ਦੋਨਾਂ ਦਾ ਹੀ ਹਾਲ ਬਹੁਤ ਹੀ ਮਾੜਾ ਵਾ ਵੀ ਇਹ ਮੋਟਰਸਾਈਕਲ ਦਾ ਲਾਇਕ ਨਹੀਂ ਹੈਗਾ ਵੀ ਬਸ ਇੱਥੋਂ ਕਿੱਥੇ ਚੱਲ ਜਾਣੀ ਹੈ ਸਕੂਲ ਪ੍ਰਸ਼ਾਸਨ ਨੂੰ ਇਹੀ ਹੈ ਵੀ ਘਟੋ ਘਟ ਬੱਚਿਆਂ ਦਾ ਤੇ ਦੇਖਣ ਇੱਕ ਰਸਤਾ ਵੇਖ ਕੇ ਆਪਣੀ ਬੱਸ ਇੱਕ ਤੇ ਰੂਡ ਨਹੀਂ ਸੀ ਇਹ ਬਸ ਦਾ ਉਹ ਵੀ ਰਸ਼ ਦੀ ਵਜ੍ਹਾ ਨਾਲ ਵੇਟ ਨਹੀਂ ਕੀਤੀ ਤਾਂ ਇਸ ਗਲਤ ਰਸਤੇ ਆ ਗਿਆ ਐਂਡ ਇਹ ਵੀ ਆਨੂੰ ਬੈਨੀਫਿਟ ਮਿਲ ਜਾਏ ਅੱਛਾ ਲੇਕਿਨ ਇਹ ਆਪਣਾ ਤੁਹਾਡਾ ਬੱਚਾ ਹੈ ਨਹੀਂ ਸਾਡਾ ਬੱਚਾ ਨਹੀਂ ਹੈਗਾ ਜੀ ਬੱਚਿਆਂ ਨਾਤਮੋਕਲ ਦੇ ਟੁਪਟ ਭਈ ਦੇ ਕੁਝ ਇਹ ਗੱਲ ਨਹੀਂ ਇਹ ਕਿੰਦੇ ਰੋਕਦੇ ਇਹ ਸਾਨੂੰ ਰੋਕਦੇ ਵੀਡੀਓ ਬਣਾਉਣ ਤੋਂ ਅਸੀਂ ਕਹਿਣ ਦੇ ਵੀ ਸਾਡਾ ਰਾਹ ਮਾੜਾ ਸਾਡੇ ਪਿੰਡ ਦਾ ਡੱਲੇ ਦਾ ਲੀਲਕਲਾਂ ਦਾ ਵੀ ਸਾਡਾ ਰਾਹ ਦਾ ਕੁਝ ਮਰਦਾ ਪੈ ਜੇ ਇਹ ਲਿਖਣੇ ਰੋਕ ਦੇ ਦੇ ਸਾਂ ਇਹ ਕਿਸ ਤਰ੍ਹਾਂ ਹੋਇਆ ਇਹ ਹੱਸਾ ਇਹਨਾਂ ਨੂੰ ਕੁਝ ਸਰ ਇਹ ਪਾਜੀ ਹੋਰ ਹੈ ਨਾ ਉਹਦੀ ਲਾਪਰਵਾਹੀ ਨਾ ਹੋਇਆ ਇਹ ਰਾਹ ਬਿਲਕੁਲ ਛੋਟਾ ਵਾ ਇਹ ਪਿੰਡ ਦਾ ਰਾਹ ਜੋ ਬਿਲਕੁਲ ਛੋਟਾ ਇਹ ਰਾਹ ਥਾਣੀ ਜਿਹੜੀ ਏ ਢੀ ਵੱਡੀ ਗੱਡੀ ਅਲਾਉਡ ਨਹੀਂ ਆ ਠੀਕ ਹੈ ਇਹ ਜਾਣ ਬੁਝ ਕੇ ਡਰਾਈਵਰ ਇਧਰ ਦੀ ਗੱਡੀ ਲੈ ਕੇ ਆ ਜੋ ਇਹਦੇ ਕਰਕੇ ਐਕਸੀਡੈਂਟ ਹੋਇਆ ਇਹਦੇ ਵਿੱਚ ਸਾਡੇ ਬੱਚਿਆਂ ਦਾ ਨੁਕਸਾਨ ਹੋਇਆ ਇਹ ਇਹਨਾਂ ਡਰਾਈਵਰ ਨੂੰ ਵੀ ਹਰਜਾਨਾ ਹੋਣਾ ਚਾਹੀਦਾ ਇਹਨਾਂ ਸਕੂਲ ਵਾਲਿਆਂ ਨੂੰ ਹਰਜਾਨਾ ਹੋ ਕਦੀ ਕਿਉਂ ਇੱਧਰ ਦੀ ਆਈ ਕਿੰਨੇ ਕਿ ਬੱਚੇ ਇਹਦੇ ਵਿੱਚ ਘੱਟੋ ਘੱਟ 20 25 ਬੱਚੇ ਸੱਟਾਂ ਲੱਗੀਆਂ ਹਾਂਜੀ ਬੱਚਿਆਂ ਦੇ ਸੱਟਾਂ ਲੱਗੀਆਂ ਸਾਡਾ ਮੇਰਾ دوست ਦੀ ਬੱਚੀ ਉਹਦੇ ਸਿਰ ਤੇ ਸੱਟ ਲੱਗੀ ਉਹਨੇ ਖੁਦ ਮੈਨੂੰ ਫੋਨ ਕੀਤਾ ਮੈਂ ਅੰਮ੍ਰਿਤਸਰੀ ਮੈਂ ਉੱਥੋਂ ਆਇਆ ਮੈਨੂੰ ਮੈਨੂੰ ਕਹਿੰਦਾ ਵੀ ਤੁਹਾਡੇ ਪਿੰਡ ਮੇਰੇ ਬੱਚੀ ਦੇ ਸੱਟ ਲੱਗੀ ਆ ਜੀ ਦਾ ਮੇਰਾ ਨਾਮ ਰਣਜੀਤ ਸਿੰਘ ਹੈ ਜੀ